ਤਾਂ ਦੇਖ ਸਕਦੇ ਹੋ ਤੁਸੀਂ, ਸਹੇੜੀ ਤੋਂ ਇੱਕ ਵਿਸ਼ਾਲ ਨਗਰ ਕੀਰਤਨ, ਗੰਗੂ ਦੇ ਪਿੰਡ ਸਹੇੜੀ ਤੋਂ ਇਹ ਨਗਰ ਕੀਰਤਨ ਸਰਹੰਦ ਦੇ ਲਈ ਰਵਾਨਾ ਹੁੰਦਾ ਹੈ। ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਮਾਤਾ ਗੁਜਰੀ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਪੇਸ਼ ਕੀਤਾ ਜਾਣਾ। ਉਸੇ ਤਰ੍ਹਾਂ ਬੇਹੱਦ ਖੂਬਸੂਰਤ ਜਿਹੜੀ ਆ ਪਾਲਕੀ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਮਾਤਾ ਗੁਜਰੀ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਦੇ ਸਰੂਪ ਰੱਖੇ ਗਏ ਨੇ। ਬੇਹੱਦ ਖੂਬਸੂਰਤ ਤੇ ਸਪੈਸ਼ਲ ਬਲਦਾਂ ਦੁਆਰਾ ਇੱਕ ਤਾਂਗਾ ਜੋੜਿਆ ਜਾਂਦਾ ਹੈ, ਜਿਸ ਤਰ੍ਹਾਂ ਇਹ ਇਸੇ ਤਰ੍ਹਾਂ ਨਗਰ ਕੀਰਤਨ ਜਿਹੜਾ ਇੱਥੋਂ ਸਰਹੰਦ ਦੇ ਲਈ ਰਵਾਨਾ ਹੁੰਦਾ ਹੈ। ਬਹੁਤ ਭਾਵੁਕ ਤਸਵੀਰਾਂ ਨੇ। ਹਾਲਾਂਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਕਿਉਂਕਿ ਸਾਹਿਬਜ਼ਾਦਿਆਂ ਨੇ ਜ਼ਾਲਮ ਹਕੂਮਤ ਦੇ ਅੱਗੇ ਸ਼ਹਾਦਤ ਜਿਹੜਾ ਦੇਣਾ ਪਸੰਦ ਕੀਤਾ, ਨਾ ਕਿ ਈਨ ਮੰਨੀ, ਜ਼ੁਲਮ ਦੇ ਖਿਲਾਫ ਲੜਾਈ ਹੈ ਜਿਹੜੀ ਉਹ ਜਾਰੀ ਰੱਖੀ। ਤਾਂ ਇਹ ਤਸਵੀਰਾਂ ਬਹੁਤ ਖਾਸ ਤਸਵੀਰਾਂ ਨੇ, ਬਹੁਤ ਭਾਵੁਕ ਜਿਹੀਆਂ ਇਹ ਤਸਵੀਰਾਂ ਨੇ। ਚੜ੍ਹਦੀ ਕਲਾ ਦੇਖ ਸਕਦੇ ਹੋ ਤੁਸੀਂ, ਬਹੁਤ ਵਿਸ਼ਾਲ ਇਹ ਨਗਰ ਕੀਰਤਨ ਆ। ਜਦ ਤੱਕ ਤੁਹਾਡੀ ਨਜ਼ਰ ਜਾਊਗੀ, ਉੱਥੇ ਤੱਕ ਜਿਹੜਾ ਤੁਸੀਂ ਸੰਗਤ ਹੀ ਸੰਗਤ ਤੁਹਾਨੂੰ ਨਜ਼ਰ ਆਊਗੀ। ਤਮਾਮ ਚੀਜ਼ਾਂ ਨੇ ਰੋਸ਼ਨ ਇੱਥੇ ਦਿਖਾਓ ਕਿ ਵੱਡੀ ਤਾਦਾਦ ਦੇ ਵਿੱਚ ਇਸ ਵੇਲੇ ਸੰਗਤ ਜਿਹੜੀ ਆ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ। ਤਾਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਸਹੇੜੀ ਤੋਂ ਇਹ ਨਗਰ ਕੀਰਤਨ ਆ।